नमस्कार आप देख रहे हो जीएच न्यूज़ इंडिया प्रभु यीशु मसीह दे जन्म दिहाड़े नु समर्पित हर साल दी तरह इस साल भी पिन पनियार विच कड्डी गई शोभा यात्रा इस शोभा यात्रा डॉक्टर प्रदीप कुमार दी अगुवाई ate चर्च कमेटी वल्लो कड्डी गई वख-वख पिंडा आए तो पास्टर साहिबान ने हाजिरी लगवाई इस मौके पास्टर देव मसीह राजेंद्र कुमार ate मुख्य मेहमान साब मसीह मंगल सैणाल इंडिया क्रिश्चियन फ्रंट सेल दे जिला प्रधान शामिल हुए

ਔਰ ਆਲ ਇੰਡੀਆ ਕ੍ਰਿਸਚਨ ਦਲ ਫਰੰਟ ਦਾ ਦਿਨਨਗਰ ਦਾ ਬਲਾਕ ਪ੍ਰਧਾਨ ਆ ਸੋ ਅੱਜ ਜਿਹੜਾ ਬਨਿਆੜ ਦੇ ਵਿੱਚ ਵੱਡੇ ਦਿਨ ਦੀ ਸ਼ੋਭਾ ਯਾਦਰਾ ਕੱਢੀ ਗਈ ਆ ਇਹ ਸਾਡੇ ਪ੍ਰਧਾਨ ਪ੍ਰਦੀਪ ਮਸੀ ਜੀ ਜਿਹੜੇ ਜੂ ਦੇ ਪ੍ਰਧਾਨ ਆ ਉਹਨਾਂ ਦੀ ਗਵਾਈ ਵਿੱਚ ਕੱਢੀ ਗਈ ਆ ਔਰ ਉਹਨਾਂ ਦੇ ਨਾਲ ਭਾਈ ਨੀਤਾ ਜੀ ਔਰ ਜਿੰਨੇ ਵੀ ਉਹਨਾਂ ਦੇ ਟੀਮ ਦੇ ਵਰਕਰ ਆ ਉਹਨਾਂ ਦੇ ਬੜੇ ਸੰਯੋਗ ਦੇ ਨਾਲ ਇਹ ਜਿਹੜੀ ਸ਼ੋਭਾ ਯਾਤਰਾ ਆ ਸਾਰੇ ਨਗਰ ਦੇ ਵਿੱਚ ਕੱਢੀ ਗਈ ਆ ਜਿਹੜਾ ਕਿ ਹੌਲੀ ਸਪੀਡ ਚਰਚ ਦੇ ਵਿੱਚ ਪੰਜਾਹ ਦੇ ਵਿੱਚ ਮੈਂ ਸੇਵਾ ਕਰਦਾ ਹਾਂ ਮੈਨੂੰ ਕਾਰਗਰਹੀ 30 ਸਾਲ ਸੇਵਾ ਕਰਦੇ ਹੋ ਗਿਆ ਅਸੀਂ ਹਰ ਸਾਲ ਜਿਹੜੀ ਆ ਇਹ ਸ਼ੋਭਾ ਯਾਤਰਾ ਜਿਹੜੀ ਆ ਕੱਢਦੇ ਆ ਔਰ ਸਾਨੂੰ ਅੱਜ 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 ਕੀ ਸਾਡੇ ਨਾਲ ਬਹੁਤ ਹੀ ਫਤਿਹ ਪਦਾਰ ਦੇ ਆਸ ਵੀ ਜਿਹੜੇ ਨੇ ਕਿਸਮਾ ਮਿਲੇ ਆ ਔਰ ਸੰਕਤ ਵੀ ਬਾਰੋ ਜਿਹੜੀ ਆ ਕਾਫੀ ਮਿਲੀ ਹੈ ਤਾਂ ਕਿ ਖੁਦਾ ਦਾ ਧੰਨਵਾਦ ਕਰਦੇ ਆ ਸਾਰੇ ਪਿੰਡ ਦੇ ਵਿੱਚ ਅਸੀਂ ਚੱਕਰ ਲਗਾ ਕੇ ਆ ਖੁਦਾ ਨੇ ਸਾਨੂੰ ਬਹੁਤ ਹੀ ਆਸ਼ੀਸ਼ ਔਰ ਬਰਕਤ ਦਿੱਤੀ ਹੈ ਅਸੀਂ ਪਰਮੇਸ਼ੁਰ ਦਾ ਧੰਨਵਾਦ ਕਰਦੇ ਕਿ ਉਹਨੇ ਇਹ ਦਿਨ ਸਾਨੂੰ ਦਿੱਤਾ ਕਿ ਅਸੀਂ ਸਭ ਮਿਲ ਕੇ ਪਰਮੇਸ਼ੁਰ ਦਾ ਧੰਨਵਾਦ ਕਰ ਸਕੀਏ ਅਤੇ ਸਭ ਸੰਗਤਾਂ ਨੂੰ ਸੀ ਮੁਬਾਰਕਬਾਦ ਦਿੰਦੇ ਹਾਂ ਇਸ ਸਮੇਂ ਦੇ ਵਿੱਚ ਸ਼ੁਭ ਯਾਤਰਾ ਦੇ ਵਿੱਚ ਅਸੀਂ ਮਿਲ ਕੇ ਰਹੀਏ ਅਤੇ ਪਰਮੇਸ਼ੁਰ ਦੇ ਨਾਮ ਈਨਾ ਨਗਰ ਦੇ ਪੁਨਾਰ ਦੇ ਵਿੱਚ ਵੀ ਅੱਜ ਪ੍ਰਭੂ ਜਸੂਮ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਸਾਡੇ ਨਾਲ ਤੇ ਸੀਨੀਅਰ ਵੀ ਇਹ ਆ ਗਏ ਨੇ ਤੇ ਜੋ ਪਾਸਟਰ ਸਾਹਿਬਾਨ ਨੇ ਉਹਨਾਂ ਨੇ ਵੀ ਗੱਲਬਾਤ ਕਰ ਲਈ ਜੀ ਅੱਜ ਸ਼ੋਭਾ ਯਾਤਰਾ ਕਿੱਥੇ ਜਾ ਰਹੀ ਆ ਕੀ ਕਹਾਂ ਚੱਲੂ ਦੇਖੋ ਜੀ ਮੈਂ ਤੇ ਸਭ ਤੋਂ ਪਹਿਲਾਂ ਵੀ ਚੰਨਮਾ ਦੇ ਵੀਰਾਂ ਦਾ ਧੰਨਵਾਦ ਕਰਨਾ ਚਾਹਨਾ ਪੀ ਬਿੱਟੇ ਜੰਤੇ ਸਾਰਾ ਵਰਲਡ ਇਹ ਬੜਾ ਧੰਮਗਣਾ ਸਭੇ ਕਹਣਾ ਚੰਨਾ ਕਿ ਸਾਰਿਆਂ ਨੂੰ ਰਲ ਮਿਲ ਕੇ ਇਹ ਪ੍ਰੋਗਰਾਮ ਕਰਨਾ ਚਾਹੀਦਾ ਕਿ ਜੁਗ ਜੁਗ ਹੀ ਗੱਲ ਮਿਲ ਕੇ ਪ੍ਰੋਗਰਾਮ ਕਰਦੇ ਆ ਆ ਧੰਨਵਾਦ ਸਤਿਕਾਰ ਕਰਨ ਜਿਹੜਾ ਫਿਰ ਆ ਜੇ ਤੁਹਾਨੂੰ ਧੰਨ ਸਤਿਕਾਰ ਕਰਕੇ ਹੀ ਪ੍ਰੋਗਰਾਮ ਪ੍ਰੋਗਰਾਮ ਕਰਨਾ ਚਾਹੀਦਾ ਹੈ ਇਸ ਕਰਕੇ ਮੈਂ ਵਿਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਇਹ ਗੱਲ ਕਹਿਣਾ ਵੀ ਜੇਰਾ ਕੋਈ ਵੀ ਤਰੰਦਾ ਕੰਮ ਆਂਦਾ ਤੇ ਸਾਨੂੰ ਇਕਤਾ ਵਿੱਚ ਕਰਨਾ ਚਾਹੀਦਾ ਜੇ ਇਕਤਾ ਚ ਕੰਮ ਕਰਦੇ ਆ ਇਹ ਪਿੰਡ ਲੈਵਲ ਦੇ ਸੀ ਕੀ ਕਰਦੇ ਆ ਆਪਾਂ ਸ਼ੋਭਾ ਯਾਤਰਾ ਕਰਦੇ ਆ 22 ਦਸੰਬਰ ਨੂੰ ਹਰ ਹਰ 22 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਕਰਦੇ ਆ ਬੱਚੇ ਵੀ ਸਾਡਾ ਸਾਥ ਦਿੰਦੇ ਨੇ ਉਹ ਅਲੱਗ-ਅਲੱਗ ਜਗ੍ਹਾ ਤੋਂ ਪਾਸਟਰ ਆ ਕੇ ਸਾਡਾ ਸਹਿਪਨ ਸਾਥ ਦਿੰਦੇ ਨੇ ਕਿਉਂਕਿ ਇਹ ਸਾਰਿਆਂ ਦੀ ਸਾਂਝੀ ਸ਼ੋਭਾ ਯਾਤਰਾ ਹੈ ਇਹ ਗੱਲ ਕਰੀਏ ਅਸਾਂ ਨੇ ਤਰ੍ਹਾਂ ਬਹੁਤ ਪਿਆਰ ਮਿਲਿਆ ਹੈ ਪਿੰਡ ਦੇ ਵਿੱਚੋਂ ਕੀ ਕਹਿਣਾ ਚਾਹੀਦਾ ਮੈਂ ਕਹਿੰਦਾ ਜੀ ਸੰਗਤ ਦੀਆਂ ਸੰਗਤ ਨੂੰ ਕਹੀਏ ਸੰਗਤ ਮਿੰਟੋ ਮਿੰਟ ਆਂਦੀ ਆ ਕਿਉਂਕਿ ਇਹ ਰੱਬ ਦਾ ਕੰਮ ਆ ਇਹ ਰੱਬ ਦੇ ਕੰਮ ਨੂੰ ਕੋਈ ਡਾਕ ਨਹੀਂ ਸਕਦਾ ਹallelujah ਜੋ ਚੱਲ ਕੇ ਇੱਥੇ ਅਗਵਾਈ ਕਰ ਰਹੇ ਨੇ ਇਹ ਸੋਭਾ ਯਾਤਰਾ ਦੀ ਸੋ ਆ ਹੋਰ ਵੀ ਅਸੀਂ ਜੋ ਵੀ ਸੀਨੀਅਰ ਅੱਥੇ ਪਾਟਰ ਸਾਹਿਬਾਂ ਨੂੰ ਪਹੁੰਚਣੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਮਤਨ ਮਿਲ ਜਾ ਤੁਹਾਨੂੰ ਹਾਂ ਮੈਂ ਇਹ ਕਹਿਣਾ ਚਾਹ ਰਹੀ ਹਾਂ ਕਿ ਮੈਂ ਵਾ이스 ਪ੍ਰਧਾਨ ਰਜ਼ਨੀ ਚੱਚ ਪਨੀਆੜ ਕਮੇਟੀ ਦੀ ਔਰ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਆ ਸਾਰੇ ਪਾਸਟਰ ਸਾਹਿਬਾਨਾਂ ਦਾ ਅਤੇ ਮਿਸਟਰ प्रदीप ਕੁਮਾਰ ਦਾ ਜਿਨ੍ਹਾਂ ਦੀ ਅਕਵਾਈ ਹੈਟ ਸਾਰੇ ਇੱਕ ਸੱਦੇ ਤੇ ਹੀ ਸਾਰੇ ਹੀ ਆਂਦੇ ਨੇ ਔਰ ਸਾਰਿਆਂ ਨੂੰ 크리스마ਸ ਦੀ ਬਹੁਤ ਬਹੁਤ ਵਧਾਈ ਔਰ ਹਮੇਸ਼ਾ ਹੀ ਇਦਾਂ ਹੀ ਰੌਣਕ ਹੁੰਦੀ ਆ ਔਰ ਖੁਦਾ ਦੀ ਬੜੀ ਮਿਹਰਬਾਨੀ ਆ ਔਰ ਖੁਦਾ ਦਾ ਧੰਨਵਾਦ ਕਰਨੇ ਆ ਕਿ ਅੱਗੇ ਵੀ ਇਦਾਂ ਹੀ ਰੌਣਕਾਂ ਲੱਗਿਆ ਰਹਿਣ ਧੰਨਵਾਦ ਹਾਲੇਲੂਇਆ ਹਾਲੇਲੂਇਆ ਅੱਜ ਪਿੰਡ ਬਨਿਆਰ ਵਿੱਚ ਠੀਕੀ ਤੌਰ ਤੇ ਪਹੁੰਚੇ ਹੋ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਮੋਸ ਨੂੰ ਸਭ ਤੋਂ ਮਿਲਿਆ ਜੇ ਤੁਸੀਂ ਵੱਡੇ ਚਾਹੋਗੇ ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਐਮ ਸੀ ਦੀ ਅੱਜ ਪਿੰਡ ਪੁਨਿਆਰ ਦੇ ਵਿੱਚ ਸਾਨੂੰ ਬੁਲਾਇਆ ਗਿਆ ਹਸਬੰਦ ਤਿਬੜੀ ਤੋਂ ਆਇਆ ਬਹੁਤ ਆਨੰਦ ਆ ਰਿਹਾ ਪਿੰਡ ਪੁਨਿਆਰ ਵੱਲੋਂ ਬਹੁਤ ਇੱਜ਼ਤ ਮਾਨ ਕੀਤਾ ਗਿਆ ਪ੍ਰਭੂ ਜੈ ਐਮ ਸੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੁਹਾਡੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਪਿੰਡ ਪੁਨਿਆਰ ਦਾ ਕਿ ਤੁਹਾਡੇ ਮਦਦਮ ਦੇ ਰਾਹੀਂ ਅੱਜ ਬਹੁਤ ਸਾਰੇ ਲੋਕ ਦੇਖਣ లేసితి మేము కర హల్లెలూయా రి హోయ్ హల్లెలూయా హల్లెలూయా ਨੇ ਖੁਦਾ ਜੇ ਦਾਤ ਉਹਨਾਂ ਦੀ ਟੀਮ ਸਾਡੇ ਵਿੱਚ ਪਹੁੰਚੀ ਹੈ ਪਹਿਲਾਂ ਇਹਨਾਂ ਨੂੰ ਪੱਠਣ ਬੋਲਾਂਗੇ ਉਸ ਤੋਂ ਬਾਅਦ ਰਾਬਾ ਨਾ ਹੋਵੇ ਤੁਹਾਨੂੰ ਸਿੱਖ ਖੁਸ਼ੀਆਂ ਖੱਬ ਦੇ ਸੱਜੇ ਕਿਰਪਾ ਦੀ ਬਰਕਤ ਦੇਦੀ ਖੁਸ਼ੀਆਂ ਖੱਬ ਦੇ ਸੱਜੇ ਧੰਨਵਾਦ ਜਰਾ ਬਹੁਤ ਬੁਢਾਈ ਦਿੰਦੀ ਆ ਕਿ ਬਹੁਤ ਪਿਆਰ ਹੈ ਇਸ ਨਗਰ ਦਾ ਔਰ ਸਾਡੇ ਭਾਈ ਪ੍ਰਦੀਪ ਕੁਮਾਰ ਜੀ ਔਰ ਇਹਨਾਂ ਦੀ ਪੂਰੀ ਟੀਮ ਪਾਠਸਰ ਸੌ ਬਾਲ ਜਿਨ੍ਹਾਂ ਨੇ ਸਾਨੂੰ ਆਪਣੀ ਲੱਗੇ ਦੇ ਵਿੱਚ ਪਰਵਾਹ ਤੋ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਜਲਾਲੀ ਨਾਮ ਵਿੱਚ ਸਾਰਿਆਂ ਨੂੰ ਜੈ ਮਸੀਹ ਜੀ ਆਖਦਾ ਹਾਂ ਕਿਉਂਕਿ ਜਿਹੜੀ ਅੱਜ ਸ਼ੋਭੀ ਯਾਤਰਾ ਕੱਢੀ ਗਈ ਆ ਸ਼ੋਭੀ ਯਾਤਰਾ ਦਾ ਮਤਲਬ ਇਹ ਹੋਈ ਆ ਕਿ ਸਾਨੂੰ ਜ਼ਾਲਮ ਮਿਲ ਕੇ ਇੱਕ ਦੂਜੇ ਨਾਲ ਪਿਆਰ ਮੁਹੱਬਤ ਕਰਨਾ ਚਾਹੀਦਾ ਜੋ ਸੀ ਪਿਆਰ ਮੁਹੱਬਤ ਨਾਲ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਹ ਪਿੰਡ ਪਣਿਆੜ ਦੇ ਵਿੱਚ ਸ਼ੋਭੀ ਯਾਤਰਾ ਕੱਢਦੇ ਆ ਔਰ ਜਿਵੇਂ ਸੋਭੀ ਯਾਤਰਾ ਕਰਦੇ ਆ ਤੇ ਹੀ ਅਲਗ-ਅਲਗ ਜਗ੍ਹਾ ਤੋਂ ਸਾਡੇ ਪਾਸ ਤੋਂ ਸੇਵਾਣਾ ਦੇਨੇ ਪਰ ਸੰਗਤ ਆਂਦੀ ਆ ਤੇ ਨਾਲ ਸਾਡੇ ਸਾਥ ਹੁੰਦੀ ਆ ਸੰਯੋਗ ਦੁੰਦੀ ਆ ਉਹਦਾ ਮਤਲਬ ਇਹ ਹੋਈ ਆ ਵੀ ਇੱਕ ਦੂਜੇ ਦੇ ਸੰਯੋਗ ਨਾਲ ਅਸੀਂ ਇਹ ਸੋਭੀ ਯਾਤਰਾ ਨੂੰ ਕਾਮਯਾਬ ਕਰਦੇ ਆ ਔਰ ਮੇਰੇ ਨਾਲ ਮੇਰੇ ਛੋਟੇ ਵੀਰ ਮਾਸਟਰ ਰਜਿੰਦਰ ਕੁਮਾਰ ਜੀ ਪਾਸਟਰ ਦੇਵ ਜੀ ਜੋਗੀ تھے ਚਰਚ ਵਿੱਚ ਆਪਣਾਰਚ ਸੇਵਾ ਕਰਦੇ ਨੇ ਉਹ ਮੇਰੀ ਟੀਮ ਚਰਚ ਕਮੇਟੀ ਜਿਹੜੇ ਕਿ ਬਹੁਤ ਹੀ ਵਧੀਆ ਜ਼ੰਗ ਬਲੱਡ ਨੇ ਮੁੜੇ ਨੇ ਉਹ ਮੇਨਾਂ ਬਹੁਤ ਹੀ ਮਿਹਨਤ ਨਾਲ ਕੰਮ ਕਰਦੇ ਨੇ ਉਹਨਾਂ ਦੇ ਨਾਲ ਮੇਰੇ ਜਿਹੜੇ ਛੋਟੇ ਬੱਚੇ ਉਹ ਸਾਡੇ ਬਹੁਤ ਹੀ ਪ੍ਰੇਮੀ ਨੇ ਜਿੱਦਾਂ ਜਿਦਾ ਹੀ ਮਤਲਬ ਮਜੂਸੀ ਬਣਾਣੇ ਆ ਜਾਂ ਪੜੀਆਂ ਬਣਾਣੇ ਆ ਜਾਂ ਕੁਝ ਵੀ ਅਸੀਂ ਮਤਲਬ ਡਰਾਮਾ ਵੀ ਕਰਦੇ ਆ 24 ਨਾਈਟ ਦੇ ਤੇ ਇਸੇ ਤਰ੍ਹਾਂ ਸਾਡਾ ਸਾਰਾ ਸੰਜੋਗ ਸਾਡਾ ਪਿੰਡ ਸੰਜੋਗ ਦਿੰਦਾ ਹੈ ਸਾਡਾ ਪਿੰਡ ਇਸ ਤਰ੍ਹਾਂ ਦਾ ਵੀ ਸਾਰੇ ਧਰਮਾਂ ਦਾ ਕੀਦਾ ਸਤਿਕਾਰ ਕਰਦਾ ਹੈ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਗੱਲ ਮਿਲ ਕੇ ਸ਼ੋਭਾ ਯਾਤਰਾ ਨੂੰ ਸ਼ੋਭਾ ਬਣਾਉਣਾ ਚਾਹੀਦਾ ਜੇ ਇਹ ਸ਼ੋਭਾ ਬਣਾਣੇ ਆ ਤੇ ਸਾਡਾ ਪਰਮਾਤਮਾ ਦੇ ਘਰ ਵਿੱਚ ਹਾਜ਼ਰੀ ਲੱਗਦੀ ਆ ਤੇ ਪਰਮਾਤਮਾ ਕੋ ਬਰਕਤਾਂ ਤਾਂ ਹੀ ਮਿਲਣੀਆਂ ਜੇ ਉਹਦੇ ਪਾਲਣਾ ਕਰਾਂਗੇ ਤੇ ਜੇਹੀ ਉਹਦੇ ਹੁਕਮਨਾਮੇ ਨੂੰ ਮੰਨਾਂਗੇ ਕਿਉਂਕਿ ਪ੍ਰਭੂ ਯਸੂਸ ਮਸੀਹ ਵੀ ਸਿਖਾਉਂਦੇ ਨੇ ਕਿ ਉਹ ਸ਼ਾਂਤੀ ਦੇ ਰਾਜਕੁਮਾਰ ਨੇ ਪਰਮੇਸ਼ਰ ਉਹ ਸੱਚਮੁੱਚ ਉਹ ਸ਼ਾਂਤੀ ਹੀ ਹਰ ਜਗ੍ਹਾ ਤੇ ਚਾਹੁੰਦੇ ਨੇ ਕਿਉਂਕਿ ਆਪਣੇ ਲੋਕ ਜਿਹੜੇ ਆ ਬੜੇ ਨਰਮ ਦਿਲ ਵਾਲੇ ਨੇ ਦੇਖੋ ਪਿੱਛੇ ਜੀ ਉਹ ਕਿਛੇ ਜੀ ਬਹੁਤ ਜ਼ਿਆਦਾ ਵਿਰੋਧੀ ਤਰਾਂਜੀਆਂ ਨੇ ਬਹੁਤ ਕ੍ਰਿਸਚਨ ਭਾਈਚਾਰੇ ਤੇ ਗੱਲਾਂ ਕੀਤੀਆਂ ਪਰ ਫਿਰ ਵੀ ਆਪਣੇ ਲੋਕਾਂ ਨੇ ਕੀ ਦੱਸੀ ਨਿਰਮਤਾ ਦੱਸੀ ਕਿਉਂਕਿ ਉਹ ਬਾਈਬਲ ਨੂੰ ਪੜਦੇ ਨੇ ਜਿਦਾ ਅਸੀਂ ਬਾਈਬਲ ਨੂੰ ਪੜਦੇ ਆਂ ਸਾਨੂੰ ਬਾਈਬਲ ਇਹੋ ਸਿਖਾਉਂਦੀ ਆ ਵੀ ਇੱਕ ਦੂਜੇ ਨਾਲ ਪਿਆਰ ਕਰੋ ਇਸੇ ਤਰ੍ਹਾਂ ਸਾਡਾ ਧਰਮ ਇਹੋ ਸਿਖਾਉਂਦਾ ਵੀ ਇੱਕ ਦੂਜੇ ਨਾਲ ਪਿਆਰ ਕਰੋ ਪਰ ਪਿਆਰ ਮੁਹੱਬਤ ਨਾਲ ਆਪਣੇ ਪ੍ਰੋਗਰਾਮ ਕਰੋ ਇਹ ਪਿੰਡ ਜੋ ਅੱਜ ਇਹਨਾਂ ਪਿਆਰ ਪਿੰਡ ਵੱਲੋਂ ਦਿਖਾਇਆ ਜਾ ਰੋਗ ਰੋਤੇ ਕੀ ਕਹਿੰਦੇ ਵੇਖੋ ਜੀ ਮੇਰਾ ਪਿੰਡ ਬਹੁਤ ਵਧੀਆ ਮੈਂ ਪਿੰਡ ਦੇ ਵਿੱਚ ਸਮਾਜ ਸੇਵਾ ਸੋਸਾਇਟੀ ਵਿੱਚ ਚਲਾਣਾ ਉਸਨੇ ਸੋਸਾਇਟੀ ਦੇ ਲੋਕ ਭਲਾਈ ਦੇ ਕੰਮ ਵੀ ਕਰਨਾ ਜਿਵੇਂ ਰਾਸ਼ਨ ਦੇਣਾ ਵਿਧਵਾ ਜਨਾਨੇ ਨੂੰ ਕੰਬਲ ਵੰਡਨੇ ਜਾਂ ਸਲਾਈ ਸੈਂਟਰ ਦੀਆਂ ਮਸ਼ੀਨਾਂ ਵੰਡਰੀਆਂ ਗਰੀਬਾਂ ਉਹ ਲੋਕਾਂ ਦੀ ਹੈਲਪ ਕਰਨੀ ਮੇਰਾ ਇੱਕ ਤਵ ਹੈ ਕਿਉਂਕਿ ਮੈਨੂੰ ਪਰਮਾਤਮਾ ਵੱਲੋਂ ਮਿਲਿਆ ਗਿਆ ਤੇ ਮੇਰੇ ਪਿੰਡ ਦੇ ਲੋਕ ਮੈਨਾਂ ਬਹੁਤ ਪਿਆਰ ਕਰਦੇ ਨੇ ਬਹੁਤ ਸੰਯੋਗ ਦਿੰਦੇ ਨੇ ਉਹ ਜਿੱਥੋਂ ਤੱਕ ਕੀ ਉਹ ਗਲੀਆਂ ਦੇ ਵਿੱਚ ਕੋਈ ਸਫਾਈਆਂ ਕੀਤੀਆਂ ਉਹਨਾਂ ਨੇ ਨਾ ਮਤਲਬ ਸਤਿਕਾਰ ਕੀਤਾ ਸਾਡੀ ਪਾਲਕੀ ਦਾ ਸ਼ੋਭਾ ਯਾਤਰੀ ਦਾ ਮੈਂ ਤਾਂ ਆਪਣੇ ਪਿੰਡ ਵਾਲਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਕਿਉਂਕਿ ਮੇਰੇ ਪਿੰਡ ਦੇ ਲੋਕ ਬਹੁਤ ਹੀ ਸਾਡਾ ਨਾ ਪਿਆਰ ਕਰਦੇ ਨੇ ਕਿਸ਼ਨ ਭਾਈ ਚਾਹੁੰਦਾ ਬਹੁਤ ਜ਼ਿਆਦਾ ਪਿਆਰ